ਤੇਰੇ ਜਿਹਾ ਜੰਮਣਾ ਨੀ ਕਲਾਕਾਰ ਬਹੁਤ ਨੇ, ਦੁਨੀਆ ਹਲਾਤੀ ਜੱਟਾ ਹੋਈ ਤੇਰੀ ਮੌਤ ਨੇ।
ਗੋਲੀ ਵੱਜੀ ਤੇ ਤੂੰ ਸੋਚੀ ਨਾ ਮੈਂ ਮੁੱਕ ਜਾਊਂਗਾ, ਮੇਰੇ ਯਾਰਾਂ ਦੀ ਬਾਹਾਂ ਤੇ ਮੇਰੇ ਟੈਟੂ ਬਣਨੇ। ਇੱਕ ਸੁਪਨਾ ਬਣ ਕੇ ਰਹਿ ਗਿਆ ਜੀ, ਮਿਲਣਾ ਸੀਗਾ, ਜ਼ਰੂਰ ਮਿਲਣਾ ਸੀ, ਪਰ ਇੱਕ ਸੁਪਨਾ ਬਣ ਕੇ ਰਹਿ ਗਿਆ।
ਦਿਲ ਵਿੱਚ ਤੇਰੇ ਲਈ ਪਿਆਰ ਬੜਾ ਏ, ਦੇਖ ਤੇਰੀ ਯਾਦ ਵਿੱਚ ਗਾਣਾ ਗਾ ਲਿਆ।
ਦੁਬਾਰਾ ਬਾਈ ਛੋਟਾ sidhu ਆਪਣੇ ਵਿੱਚ ਆਇਆ ਹਨਾ, ਉਦੋਂ ਵੀ ਆਪਾਂ ਉਹਨਾਂ ਦੇ ਕੋਲੇ ਗਏ ਸੀ, ਬੇਬੇ ਬਾਪੂ ਜੀ ਉਹਨਾਂ ਨੂੰ ਮਿਲੇ ਸੀ, ਵਧਾਈਆਂ ਦਿੱਤੀਆਂ ਸੀ। ਜਦੋਂ ਤੋਂ ਬਾਈ ਨਾਲ ਇਹ ਘਟਨਾ ਹੋਈ ਆ ਬਾਈ ਵਾਲੀ, ਦੇਖੋ ਅਬ ਤਕਰੀਬਨ ਦੋ ਸਾਲ ਹੋ ਚੱਲੇ ਆ ਨਾ ਉਸ ਗੱਲ ਨੂੰ, ਉਦੋਂ ਤੋਂ ਮੇਰਾ ਸੁਪਨਾ ਰਹਿ ਚੁੱਕਿਆ ਕਿ ਮੈਂ ਬਾਈ ਨੂੰ ਟ੍ਰਿਬਿਊਟ ਗਾਣਾ ਕਰਨਾ ਹੀ ਕਰਨਾ ਤੇ ਪਹਿਲਾ ਗਾਣਾ ਹੀ ਬਾਈ ਨੂੰ ਟ੍ਰਿਬਿਊਟ ਕਰਨਾ।
ਮੌਤ ਵੇਖ ਗਿਆ ਨਾ ਤੂੰ ਪੈਰ ਛੱਡ ਕੇ, ਸੱਚ ਦੱਸਾਂ ਮਾਣ ਮੈਨੂੰ ਇਸ ਗੱਲ ਦਾ।
ਛੋਟਾ sidhu ਵੀ ਉਸ ਟਰੈਕਟਰ ਤੇ ਬੈਠਾ ਹੋਵੇ ਤੇ ਮੈਂ ਚਾਹੁੰਦਾ ਉਦੋਂ ਤੱਕ ਮੈਂ ਦੇਖਾਂ, ਮੈਂ ਹੋਵਾਂ ਇਸ ਦੁਨੀਆ ਤੇ, ਦੇਖੀਏ ਉਸ ਬਾਈ ਨੂੰ ਵੀ, ਛੋਟੇ sidhu moosewala ਨੂੰ ਵੀ ਦੇਖੀਏ ਆਪਾਂ ਕਿ ਬੁਲੰਦੀਆਂ ਤੇ sidhu moosewala, ਵੱਡੇ sidhu moosewala ਦਾ ਨਾਂ ਜਿਹੜਾ ਬੁਲੰਦੀਆਂ ਤੇ ਲੈ ਕੇ ਜਾ ਰਿਹਾ ਹੈਗਾ।
ਰੋਡ ਤੇ ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ, ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ।
ਮੈਂ ਦੁਨੀਆ ਤੇ ਪਹਿਲੀ ਵਾਰ ਦੇਖਿਆ ਕਿ ਇਹੋ ਜਿਹਾ ਸਿੰਗਰ ਹੋਇਆ ਜਿਹੜਾ ਮਰਨ ਤੋਂ ਬਾਅਦ ਆਪਣੇ ਪੇਰੈਂਟਸ ਦਾ ਨਾਮ ਚਮਕਾ ਗਿਆ।
ਦੁਨੀਆ ਤੇ ਜਿਹੜਾ ਏ ਤੂੰ ਗਾਹ ਪਾ ਲਿਆ।
ਸੱਚ ਗਾਇਆ ਸੀਗਾ ਕਿ ਗੋਲੀ ਵੱਜੀ ਤੇ ਤੂੰ ਸੋਚੀ ਨਾ ਮੈਂ ਮੁੱਕ ਜਾਊਂਗਾ, ਮੇਰੇ ਯਾਰਾਂ ਦੀ ਬਾਹਾਂ ਤੇ ਮੇਰੇ ਟੈਟੂ ਬਣਨੇ। ਉਹ ਗੱਲ ਅਕਸਰ ਅੱਜ ਇਕੱਲੇ ਮੇਰੇ ਨਹੀਂ ਬਣਿਆ, ਬਹੁਤ ਸਾਰੇ ਲੋਕਾਂ ਦੇ ਬਣਿਆ ਹੋਇਆ। ਉਹ ਗੱਲਾਂ ਅੱਜ ਕੱਲ੍ਹ ਸੱਚ ਹੁੰਦੀਆਂ ਦਿਖਾਈ ਦੇ ਰਹੀਆਂ ਨੇ ਆਪਾਂ ਨੂੰ, ਹਨਾ। ਤੇ ਬਹੁਤ ਸਾਰੇ ਲੋਕਾਂ ਨੇ ਕਹਿਣਾ ਗਾ ਕਿ ਫੇਮ ਲਈ ਗਾਇਆ ਜਾਂ ਹਨਾ ਫੇਮ ਲਈ ਟੈਟੂ ਬਣਾਇਆ। ਦੇਖੋ ਵੀਰੇ, ਗਾਣਾ ਗਾਉਣ ਨੂੰ ਮੈਂ ਹੋਰ ਵੀ ਗਾ ਸਕਦਾ ਸੀਗਾ, ਆਰਟਿਸਟ ਬੰਦਾ ਕੋਈ ਵੀ ਗਾਣਾ ਗਾ ਸਕਦਾ ਸੀ ਮੈਂ, ਪਰ ਜਦੋਂ ਤੋਂ ਬਾਈ ਨਾਲ ਇਹ ਘਟਨਾ ਹੋਈ ਆ ਬਾਈ ਵਾਲੀ, ਦੇਖੋ ਅਬ ਤਕਰੀਬਨ ਦੋ ਸਾਲ ਹੋ ਚੱਲੇ ਆ ਨਾ ਉਸ ਗੱਲ ਨੂੰ, ਉਦੋਂ ਤੋਂ ਮੇਰਾ ਸੁਪਨਾ ਰਹਿ ਚੁੱਕਿਆ ਕਿ ਮੈਂ ਬਾਈ ਨੂੰ ਟ੍ਰਿਬਿਊਟ ਗਾਣਾ ਕਰਨਾ ਹੀ ਕਰਨਾ ਤੇ ਪਹਿਲਾ ਗਾਣਾ ਹੀ ਬਾਈ ਨੂੰ ਟ੍ਰਿਬਿਊਟ ਕਰਨਾ। ਤੇ ਪਹਿਲਾ ਗਾਣਾ ਆਪਣਾ ਜਿਹੜਾ ਆਇਆ ਉਹ ਇਮੋਰਟਲ Song ਆਇਆ ਜੀ ਆਪਣਾ, ਬਾਈ ਨੂੰ ਟ੍ਰਿਬਿਊਟ ਆਇਆ ਜੀ।
ਇਹ ਤੁਹਾਡਾ ਪਹਿਲਾ ਗਾਣਾ ਹੈਗਾ ਜੇ ਗੱਲ ਕੀਤੀ ਜਾਵੇ ਤੇ ਸਾਡੇ ਦਰਸ਼ਕਾਂ ਨੂੰ ਪਹਿਲਾ ਗਾਣਾ ਜਿਹੜਾ ਕਿ ਛੋਟੀ ਜਿਹੀ ਲਾਈਨ ਸੁਣਾ ਦਿਓ ਗਾਣੇ ਦੀ ਜੇ ਗੱਲ ਕੀਤੀ ਜਾਵੇ।
ਹਾਂਜੀ ਹਾਂਜੀ ਜ਼ਰੂਰ, ਲਾਈਨ ਤੁਹਾਨੂੰ ਸੁਣਾ ਦਿੰਦੇ ਹਾਂ ਛੋਟੀ ਜਿਹੀ ਗਾ ਕੇ। ਗਾਣੇ ਦੇ ਬੋਲ ਇਸ ਤਰ੍ਹਾਂ: ਤੇਰੇ ਜਿਹਾ ਜੰਮਣਾ ਨਹੀਂ ਕਲਾਕਾਰ ਬਹੁਤ ਨੇ, ਦੁਨੀਆ ਹਲਾਤੀ ਜੱਟਾ ਹੋਈ ਤੇਰੀ ਮੌਤ ਨੇ। ਦਿਲ ਵਿੱਚ ਤੇਰੇ ਲਈ ਪਿਆਰ ਬੜਾ ਏ, ਦੇਖ ਤੇਰੀ ਯਾਦ ਵਿੱਚ ਗਾਣਾ ਗਾ ਲਿਆ। ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਦਲੇਰ ਸੀ ਤੂੰ ਬੜਾ ਇਹ ਸ਼ੱਕ ਕੋਈ ਨਾ, ਮੌਤ ਵੇਖ ਗਿਆ ਨਾ ਤੂੰ ਪੈਰ ਛੱਡ ਕੇ। ਸੱਚ ਦੱਸਾਂ ਮਾਣ ਮੈਨੂੰ ਇਸ ਗੱਲ ਦਾ, ਮਰਦਾ ਵੀ ਗਿਆ ਏ ਤੂੰ ਫੈਰ ਕੱਢ ਕੇ। ਮੈਨੂੰ ਲੱਗਦਾ ਨਹੀਂ ਹੋਰ ਕੋਈ ਪਾ ਸਕਦਾ, ਉਹ ਦੁਨੀਆ ਤੇ ਜਿਹੜਾ ਏ ਤੂੰ ਗਾਹ ਪਾ ਲਿਆ। ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ।
ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ, ਇਸ ਤੋਂ ਪਹਿਲਾਂ ਤੁਸੀਂ ਮਿਲੇ ਹੋ ਕਦੇ? ਜੇ ਗਾਣੇ ਦੀ ਗੱਲ ਕੀਤੀ, ਜਿਉਂਦਾ ਸੀਗਾ ਬਾਈ?
ਨਹੀਂ ਜੀ, ਇਹ ਇੱਕ ਸੁਪਨਾ ਬਣ ਕੇ ਰਹਿ ਗਿਆ ਜੀ। ਮਿਲਣਾ ਸੀਗਾ, ਜ਼ਰੂਰ ਮਿਲਣਾ ਸੀ, ਪਰ ਇੱਕ ਸੁਪਨਾ ਬਣ ਕੇ ਰਹਿ ਗਿਆ। ਉਸ ਤੋਂ ਬਾਅਦ ਜਿਹੜਾ ਆ ਬੇਬੇ ਬਾਪੂ ਨੂੰ ਬਹੁਤ ਵਾਰੀ ਮਿਲਿਆ ਜੀ, ਬਹੁਤ ਵਾਰ ਉਹਨਾਂ ਨਾਲ ਰੂਬਰੂ ਹੋਏ ਹਾਂ। ਖੁਸ਼ੀਆਂ ਦੇ ਵਿੱਚ ਵੀ ਆਪਾਂ ਮਿਲੇ ਹਾਂ ਅਤੇ ਉਹਨਾਂ ਦੀਆਂ ਗਮੀਆਂ ਦੇ ਵਿੱਚ ਵੀ ਆਪਾਂ ਮਿਲੇ ਹਾਂ। ਖੁਸ਼ੀਆਂ ਚਲੋ ਇਹ ਹੋ ਗਈਆਂ ਹੈ ਨਾ ਕਿ ਦੁਬਾਰਾ ਬਾਈ ਛੋਟਾ ਸਿੱਧੂ ਆਪਣੇ ਵਿੱਚ ਆਇਆ ਹੈ ਨਾ, ਉਦੋਂ ਵੀ ਆਪਾਂ ਉਹਨਾਂ ਦੇ ਕੋਲੇ ਗਏ ਸੀ, ਬੇਬੇ ਬਾਪੂ ਜੀ ਉਹਨਾਂ ਨੂੰ ਮਿਲੇ ਸੀ, ਵਧਾਈਆਂ ਦਿੱਤੀਆਂ ਸੀ। ਅਤੇ ਜਦੋਂ ਉਹਨਾਂ 'ਤੇ ਦੁੱਖਾਂ ਦਾ ਪਹਾੜ ਟੁੱਟਿਆ ਸੀਗਾ ਹੈ ਨਾ, ਜਦੋਂ ਬਾਈ ਨਾਲ ਘਟਨਾ ਹੋਈ ਸੀ, ਉਦੋਂ ਵੀ ਆਪਾਂ ਨਾਲ ਉਹਨਾਂ ਦੇ ਜਿਹੜਾ ਆ ਦੁੱਖਾਂ ਸੁੱਖਾਂ ਦੇ ਵਿੱਚ ਆਪਾਂ ਸ਼ਿਰਕਤ ਹੋਏ ਹਾਂ ਜੀ। ਜਦੋਂ ਮਿਲੇ ਜਾ ਕੇ ਅਸੀਂ ਹੈ ਨਾ, ਅਤੇ ਗਾਣੇ ਦਾ ਆਪਣਾ ਸ਼ੂਟ ਸ਼ੁਰੂ ਕਰਨਾ ਸੀਗਾ, ਅਤੇ ਹਰੇਕ ਮਾਂ ਬਾਪ ਨੂੰ ਹੁੰਦਾ ਕਿ ਯਾਰ ਮੇਰੇ ਪੁੱਤ ਨੇ ਮੇਰਾ ਨਾਂ ਚਮਕਾਇਆ ਹੈ ਨਾ। ਉਹਨਾਂ ਨੂੰ ਵੀ ਇਹ ਚੀਜ਼ ਜਦੋਂ ਗਾਣਾ ਸੁਣਾਇਆ ਬੜੇ ਭਾਵੁਕ ਹੋਏ, ਉਹਨਾਂ ਨੂੰ ਗਾਣਾ ਬਹੁਤ ਵਧੀਆ ਲੱਗਿਆ। ਅਤੇ ਫਿਰ ਸਾਡੇ ਕੋਲੋਂ ਉਨਾਹਠ ਗਿਆਰਾਂ ਟਰੈਕਟਰ ਦਾ ਹੱਲ ਨਹੀਂ ਹੋਇਆ ਉੱਥੇ ਮੌਕੇ 'ਤੇ, ਸ਼ੂਟ ਦੇ ਵਿੱਚ ਸਾਨੂੰ ਟਰੈਕਟਰ ਦੀ ਲੋੜ ਸੀ। ਅਤੇ ਬਾਪੂ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਆਪਾਂ ਨੂੰ ਬਾਈ ਸਿੱਧੂ ਮੂਸੇਵਾਲੇ ਦਾ ਪਰਸਨਲ ਟਰੈਕਟਰ ਜਿਹੜਾ ਸ਼ੂਟ ਵਾਸਤੇ ਆਪਾਂ ਨੂੰ ਦਿੱਤਾ ਕਿ ਹਾਂ ਇਹ ਇਹ 'ਤੇ ਤੁਸੀਂ ਕਰੋ ਅਤੇ ਹਵੇਲੀ ਦੇ ਵਿੱਚ ਸ਼ੂਟ ਕਰੋ। ਅਤੇ ਬਹੁਤ ਮੈਨੂੰ ਮੈਂ ਇਸ ਚੀਜ਼ ਲਈ ਖੁਸ਼ ਨਸੀਬ ਮੰਨਦਾ ਆਪਣੇ ਆਪ ਨੂੰ ਕਿ ਬਾਈ ਦੇ ਟਰੈਕਟਰ 'ਤੇ ਬੈਠਾ ਮੈਂ। ਬਾਈ ਦੀ ਬਹੁਤ ਯਾਦ ਆਈ ਮੈਨੂੰ, ਇੱਕ ਪਲ ਲਈ ਇਹ ਲੱਗ ਰਿਹਾ ਸੀ ਕਿ ਬਾਈ ਖੁਦ ਵੀ ਟਰੈਕਟਰ 'ਤੇ ਬੈਠਾ ਆ ਹੈ ਨਾ। ਹੁੰਦਾ ਹੀ ਆ ਚਲੋ ਹੈ ਨਾ, ਮਨ ਭਾਵੁਕ ਹੋ ਜਾਂਦਾ ਦੇਖ ਕੇ ਕਿ ਯਾਰ ਬਾਈ ਸਾਡਾ ਬਾਈ ਇਸ ਟਰੈਕਟਰ 'ਤੇ ਹੁੰਦਾ ਸੀਗਾ। ਅਤੇ ਬਸ ਇੰਨਾ ਕੀ ਹੈ ਜੀ।
ਛੋਟੇ ਸਿੱਧੂ ਮੂਸੇਵਾਲਾ ਬ੍ਰਦਰ ਆਇਆ ਉਹਦਾ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਕਦੇ ਉਹ ਮੈਂ ਚਾਹੁੰਦਾ ਜੀ ਜਿਹੜੇ ਟਰੈਕਟਰ 'ਤੇ ਮੈਂ ਬੈਠਾ ਸੀ ਹੈ ਨਾ, ਅਤੇ ਉਸ ਟਰੈਕਟਰ 'ਤੇ ਕਦੇ ਬਾਈ ਬੈਠਾ ਹੁੰਦਾ ਸੀਗਾ, ਆਉਣ ਵਾਲੇ ਸਮੇਂ ਦੇ ਵਿੱਚ ਛੋਟਾ ਸਿੱਧੂ ਵੀ ਉਸ ਟਰੈਕਟਰ 'ਤੇ ਬੈਠਾ ਹੋਵੇ, ਅਤੇ ਮੈਂ ਚਾਹੁੰਦਾ ਉਦੋਂ ਤੱਕ ਮੈਂ ਦੇਖਾਂ, ਮੈਂ ਹੋਵਾਂ ਇਸ ਦੁਨੀਆ 'ਤੇ, ਦੇਖੀਏ ਉਸ ਬਾਈ ਨੂੰ ਵੀ, ਛੋਟੇ ਸਿੱਧੂ ਮੂਸੇਵਾਲੇ ਨੂੰ ਵੀ ਦੇਖੀਏ ਆਪਾਂ ਕਿ ਬੁਲੰਦੀਆਂ 'ਤੇ ਸਿੱਧੂ ਮੂਸੇਵਾਲਾ, ਵੱਡੇ ਸਿੱਧੂ ਮੂਸੇਵਾਲੇ ਦਾ ਨਾਂ ਜਿਹੜਾ ਬੁਲੰਦੀਆਂ 'ਤੇ ਲੈ ਕੇ ਜਾ ਰਿਹਾ ਹੈਗਾ। ਮੈਂ ਇਹੀ ਦੇਖਣਾ ਚਾਹੁੰਦਾ ਆਪਣੀਆਂ ਅੱਖਾਂ ਦੇ ਨਾਲ, ਅਤੇ ਬੜੇ ਖੁਸ਼ ਹਾਂ ਜੀ ਕਿ ਆਇਆ ਸਾਡੇ ਵਿੱਚ ਬਾਈ ਸਾਡਾ ਦੁਬਾਰਾ। ਸਿੱਧੂ ਮੂਸੇਵਾਲੇ ਨੂੰ ਮਿਲਿਆ ਨਹੀਂ, ਪਰ ਉਹਨਾਂ ਦੇ ਫਾਦਰ ਸਾਹਿਬ ਤੋਂ ਦੇਖ ਕੇ ਇਹ ਲੱਗਿਆ ਕਿ ਯਾਰ ਜੇ ਜੇ ਉਹਨਾਂ ਦੇ ਵਿੱਚ ਇੰਨੀ ਕੁ ਲਿਆਕਤ ਆ ਅਤੇ ਉਹਨਾਂ ਦੇ ਫਾਦਰ ਸਾਹਿਬ 'ਚ ਕਿੰਨੀ ਹੋਣੀ। ਜਦੋਂ ਮੈਂ ਮਿਲਿਆ ਮੈਨੂੰ ਵਾਕਈ 'ਚ ਹੀ ਪਤਾ ਲੱਗਿਆ ਕਿ ਯਾਰ ਬਾਈ ਕੀ ਚੀਜ਼ ਸੀ ਅਤੇ ਬਾਈ ਦੇ ਵਿੱਚ ਵੀ ਇੰਨੀ ਲਿਆਕਤ ਸੀ। ਬਾਈ ਦੀਆਂ ਆਪਾਂ ਅਕਸਰ ਵੀਡੀਓ ਦੇਖਦੇ ਹਾਂ ਕਿ ਆਪਣੇ ਫੈਨਸ ਨੂੰ ਕਿਵੇਂ ਮਿਲਦਾ ਸੀ। ਅੱਜ ਕੱਲ੍ਹ ਕਿਸੇ ਦਾ ਗਾਣਾ ਮਾੜਾ ਜਿਹਾ ਪਾਪੂਲਰ ਹੋ ਜੇ, ਇੱਕ ਗਾਣਾ ਗਾਣਾ ਕੀ ਛੱਡੋ ਬਾਈ, ਤੁਸੀਂ ਰੀਲ ਹੀ ਪਾਪੂਲਰ ਹੋ ਜੇ ਮਾੜੀ ਜਿਹੀ ਕਿਸੇ ਦੀ, ਉਹ ਤੁਹਾਨੂੰ ਪਤਾ ਚੰਡੀਗੜ੍ਹ ਰਹਿਣ ਲੱਗ ਜਾਂਦਾ ਜਾਂ ਫੋਰਨ ਟੱਪ ਜਾਂਦਾ ਨਾ। ਬਾਈ ਮੁੜ ਕੇ ਆਇਆ, ਕਹਿੰਦਾ ਜਿਹੜੇ ਜਾ ਕੇ ਕੈਨੇਡਾ ਸ਼ੁਕਰ ਦੇ ਮੈਂ ਉੱਥੋਂ ਹੀ ਮੁੜ ਕੇ ਆਇਆ। ਬਾਈ ਸਾਡਾ ਉੱਥੋਂ ਮੁੜ ਕੇ ਆਇਆ, ਪਿੰਡ ਦੇ ਵਿੱਚ ਆ ਕੇ ਹਵੇਲੀ ਖੜ੍ਹੀ ਕੀਤੀ, ਕਹਿੰਦਾ ਮੈਂ ਆਪਣੇ ਪਿੰਡ 'ਚ ਹੀ ਰਹਿਣਾ। ਅਤੇ ਬਾਈ ਤੋਂ ਤੁਸੀਂ ਅਕਸਰ ਉਹਦੀਆਂ ਵੀਡੀਓ ਦੇਖੀਆਂ ਹੋਣੀਆਂ, ਆਪਣੇ ਖੇਤਾਂ ਦੇ ਵਿੱਚ ਕੰਮ ਕਰਦਾ ਨਜ਼ਰ ਹੀ ਆਉਂਦਾ ਸੀ ਉਹ। ਦੇਖਿਆ ਹੀ ਆਪਾਂ ਜੀ, ਕੋਈ ਇਹ 'ਚ ਕੋਈ ਕੋਈ ਇਹ ਤਾਂ ਹੈ ਨਹੀਂ ਗਾ ਕਿ ਐਡਿਟ ਹੋਈਆਂ ਵੀ ਆ ਹੈ ਨਾ, ਸਾਰਾ ਕੁਛ ਆਪਾਂ ਨੂੰ ਸੱਚ ਦਿਖਾਈ ਦਿੰਦਾ ਗਾ। ਬਾਈ ਆਪਣੇ ਖੇਤਾਂ 'ਚ ਕੰਮ ਕਰਦਾ ਰਹਿੰਦਾ ਸੀ, ਡਾਊਨ ਟੂ ਅਰਥ ਬੰਦਾ ਸੀ। ਕਹਿਣ ਦਾ ਮਤਲਬ ਇਹ ਜਿਸ ਹਿਸਾਬ ਨਾਲ ਪੂਰੀ ਆਲ ਵਰਲਡ ਦੇ ਵਿੱਚ ਕੋਈ ਇਹੋ ਜਿਹਾ ਦੇਸ਼ ਨਹੀਂ ਗਾ ਜਿਨ੍ਹਾਂ ਨੂੰ ਆਪਣੀ ਪੰਜਾਬੀ ਬੋਲੀ ਵੀ ਸਮਝ ਨਹੀਂ ਆਉਂਦੀ ਗੀ, ਜਿਨ੍ਹਾਂ ਨੂੰ ਪਤਾ ਨਹੀਂ ਕਿ ਪੱਗ ਕੀ ਚੀਜ਼ ਸੀਗੀ। ਉਹਨਾਂ ਉਹਨਾਂ 'ਤੇ ਜਾ ਕੇ ਬਾਈ ਨੇ ਆਪਾਂ ਨੂੰ ਪੰਜਾਬੀਆਂ ਨੂੰ ਜਾ ਕੇ ਖੜ੍ਹਾ ਹੋਣ ਜੋਗਾ ਕਰਤਾ ਉਹਨਾਂ ਦੇ ਵਿੱਚ। ਬਸ ਇਹ ਚੀਜ਼ਾਂ ਮੈਨੂੰ ਇੱਕ ਪ੍ਰਾਊਡ ਫੀਲ ਹੁੰਦਾ ਕਿ ਯਾਰ ਆਪਾਂ ਪੰਜਾਬ ਦੇ ਵਿੱਚ ਜਨਮ ਲਿਆ, ਖਾਸ ਕਰਕੇ ਆਪਾਂ ਆ ਬਠਿੰਡੇ ਦੇ ਵਿੱਚ ਜਨਮ ਲਿਆ, ਜਿੱਥੋਂ ਦਾ ਬਾਈ ਬਠਿੰਡਾ ਮਾਨਸਾ, ਜਿੱਥੋਂ ਦਾ ਬਾਈ ਨਾਲ ਬਹੁਤ ਜ਼ਿਆਦਾ ਲਗਾ ਲਗਾਵ ਸੀਗਾ। ਖਾਸ ਕਰਕੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਯਾਰ ਮੈਂ ਬਠਿੰਡੇ ਦੇ ਵਿੱਚ ਜਨਮ ਲਿਆ, ਪੰਜਾਬ ਦੇ ਵਿੱਚ ਜਨਮ ਲਿਆ।
ਚਲੋ, ਅੱਜ ਬਾਈ ਆਪਣੇ ਵਿਚਾਲੇ ਨਹੀਂ ਹੈਗਾ ਤਾਂ ਕਿੰਨਾ ਕੁ ਮਹਿਸੂਸ ਹੁੰਦਾ ਹੈਗਾ ਨਾ ਜੀ, ਇੱਕ ਜੇ ਪੰਜਾਬ ਦਾ ਪੁੱਤ ਪੰਜਾਬ ਦੀ ਗੱਲਾਂ ਕਰਦਾ ਸੀ, ਸੱਚ ਦੀ ਗੱਲਾਂ ਕਰਦਾ ਸੀ ਗਾਣਿਆਂ ਦੇ ਵਿੱਚ, ਤਾਂ ਅੱਜ ਨਹੀਂ ਆਪਣੇ ਵਿੱਚ, ਤਾਂ ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਆ ਦੇਖੋ ਜੀ, ਮਨ ਤਾਂ ਭਾਵੁਕ ਹੁੰਦਾ ਹੀ ਆ ਜਦੋਂ ਕੋਈ ਨਹੀਂ ਰਹਿੰਦਾ ਆਪਣੇ ਵਿੱਚ, ਕਿਉਂਕਿ ਬਾਈ ਆਪਾਂ ਨੂੰ ਇਹ ਨਹੀਂ ਲੱਗਦਾ ਕਿ ਬਾਈ ਯਾਰ ਇੱਕ ਕਲਾਕਾਰ ਸੀ, ਇੱਕ ਇਹ ਲੱਗਦਾ ਸੀ ਕਿ ਯਾਰ ਆਪਣਾ ਵੱਡਾ ਭਰਾ ਸੀਗਾ, ਹੈ ਨਾ, ਵੀ ਇੱਕ ਆਪਣਾ ਵੱਡਾ ਭਰਾ ਆਪਣੇ ਤੋਂ ਦੂਰ ਹੋ ਗਿਆ, ਅਤੇ ਬਸ ਵੱਡੇ ਭਰਾਵਾਂ ਦੀ ਫੀਲਿੰਗ ਆਉਂਦੀ ਸੀ ਬਾਈ ਚੋਂ। ਯਾਰ ਪੂਰੇ ਪੰਜਾਬ ਨੂੰ ਹੀ ਬਾਈ ਜੀ ਇਹ ਚੀਜ਼ ਸੀਗੀ ਕਿ ਪੂਰੇ ਪੰਜਾਬ ਨੂੰ ਇਹ ਚੀਜ਼ ਫੀਲ ਹੋ ਰਹੀ ਆ ਕਿ ਕਿਸੇ ਨੂੰ, ਜਿਹੜੇ ਆਪਣੇ ਯੰਗ ਏਜ ਦੇ ਮੁੰਡੇ ਆ, ਉਹਨਾਂ ਨੂੰ ਲੱਗਦਾ ਕਿ ਯਾਰ ਸਾਡਾ ਭਰਾ ਸਾਡੇ ਤੋਂ ਕੋਲੋਂ ਚਲਾ ਗਿਆ, ਹੈ ਨਾ। ਜਿਹੜੇ ਛੋਟੇ ਬੱਚੇ ਆ ਉਹ ਉਹ ਉਹਨਾਂ ਨੂੰ ਇਹ ਲੱਗਦਾ ਕਿ ਯਾਰ ਸਾਡਾ ਚਾਚਾ, ਸਾਡਾ ਤਾਇਆ ਸਾਡੇ ਕੋਲੋਂ ਚਲਾ ਗਿਆ। ਛੋਟੇ ਬੱਚਿਆਂ ਨੂੰ ਲੱਗਦਾ ਅੱਜ ਕੱਲ੍ਹ ਬੜੇ, ਤੁਹਾਨੂੰ ਪਤਾ ਹੀ ਹੈ ਬਾਈ ਨੇ ਗਾਣੇ 'ਚ ਵੀ ਕਹਿ ਤਾ ਸੀਗਾ, ਬੱਚੇ ਬੱਚਾ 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 ਕਰਦਾ ਹੈ ਮਾਣ ਜੱਟ 'ਤੇ, ਹੈ ਨਾ। ਅਤੇ ਜਿਹੜੇ ਬਜ਼ੁਰਗ ਆ, ਬਜ਼ੁਰਗਾਂ ਨੂੰ ਲੱਗਦਾ ਕਿ ਯਾਰ ਸਾਡਾ ਪੁੱਤ ਸਾਡੇ ਕੋਲੋਂ ਚਲਾ ਗਿਆ। ਮੈਂ ਦੁਨੀਆ 'ਤੇ ਪਹਿਲੀ ਵਾਰ ਦੇਖਿਆ ਕਿ ਇਹੋ ਜਿਹਾ ਸਿੰਗਰ ਹੋਇਆ ਜਿਹੜਾ ਮਰਨ ਤੋਂ ਬਾਅਦ ਆਪਣੇ ਪੇਰੈਂਟਸ ਦਾ ਨਾਮ ਚਮਕਾ ਗਿਆ, ਮਰਨ ਤੋਂ ਬਾਅਦ ਵੀ ਸਿਵਿਆਂ 'ਚ ਪਿਆ ਵੀ ਬੋਲਦਾ ਜੱਟ।